ਹਾਂਜੀ, ਸਵਾਗਤ ਹੈ ਜੀ ਆਪਣੇ YouTube channel ਤੇ sran dairy farm ਤੇ। ਅੱਜ ਦੀ ਵੀਡੀਓ ਆਪਾਂ ਜੀ ਇੱਕ ਫੀਡ ਫੈਕਟਰੀ ਵਾਲਿਆਂ ਨਾਲ ਗੱਲਬਾਤ ਹੋਈ ਆਪਣੀ, ਤੇ ਕਾਫੀ ਦਿਨਾਂ ਦਾ ਬਾਈਆਂ ਦਾ ਫੋਨ ਵੀ ਆ ਰਿਹਾ ਸੀਗਾ ਆਪਣੇ ਕੋਲੇ, ਤੇ ਬਾਈ ਆਪਾਂ ਨੂੰ ਮਿਲੋ। ਤੇ ਆਪਾਂ ਮੰਨ ਕੇ ਚੱਲੋ ਜੀ ਜਿਹੜੀ ਲੈ ਕੇ ਆਏ ਇਹ ਆਪਾਂ ਨੂੰ ਬੋਰਡ ਦੇ ਕੇ ਗਏ ਪੋਸਟਰ, ਉਹ ਕਹਿੰਦੇ ਮੰਨ ਕੇ ਚੱਲੋ ਮੇਰਾ ਏਰੀਆ ਭਗਤਾ ਭਾਈ, ਜਿਹੜਾ ਮੈਨੂੰ ਬਠਿੰਡਾ ਪੈਂਦਾ, ਤਹਿਸੀਲ ਰਾਮਪੁਰਾ ਫੂਲ ਪੈਂਦੀ ਆ। ਤੇ ਬਾਈ ਜੀ ਨੇ ਫੀਡ ਦੀ ਏਜੰਸੀ ਦੇਣੀ ਆ, ਮੰਨ ਕੇ ਚੱਲੋ ਭੁੱਚੋ ਏਰੀਏ 'ਚ, ਬਠਿੰਡੇ ਏਰੀਏ ਦੇ ਵਿੱਚ। ਜੇ ਮੰਨ ਕੇ ਚੱਲੋ ਭੁੱਚੋ ਏਰੀਆ ਬਣ ਗਿਆ ਤੇ ਇੱਧਰ ਮੰਨ ਕੇ ਚੱਲੋ ਭਗਤਾ ਭਾਈ ਹੋ ਗਿਆ ਇਸ ਏਰੀਏ 'ਚ, ਜਾਂ ਕੋਈ ਵੀਰ ਫਾਰਮਰ ਵੀਰ ਸੰਪਰਕ ਕਰ ਸਕਦਾ, ਜਾਂ ਬਾਈ ਕੋਈ ਦੁਕਾਨਦਾਰ ਹੋਵੇ ਉਹ ਬਾਈ ਸੰਪਰਕ ਕਰ ਸਕਦਾ। ਤੇ ਫੀਡਾਂ ਬਾਈ ਕੋਲੇ, ਇਹਨਾਂ ਕੋਲੇ ਸਾਰੀਆਂ ਹੀ ਆ। ਮੰਨ ਕੇ ਚੱਲੋ ਛੋਟੇ ਬੱਚੇ ਤੋਂ ਲੈ ਕੇ, ਚੈੱਕ ਕਰ ਸਕਦੇ ਹੋ ਤੁਸੀਂ, ਛੋਟੇ ਬੱਚੇ ਤੋਂ ਲੈ ਕੇ ਪੂਰੇ ਵੱਡੇ ਪਸ਼ੂ ਤੱਕ ਸਾਰੇ ਫੀਡਾਂ। ਮੰਨ ਕੇ ਚੱਲੋ ਜਿਵੇਂ ਮੰਨ ਕੇ ਚੱਲੋ ਤੁਹਾਨੂੰ ਦਿਖਾਈ ਦਿੰਦਾ ਮੈਂ, ਕਾਫ ਸਟਾਰਟਰ ਆ ਗਈ, ਕਾਫ ਗਰੋਵਰ ਆ ਗਈ, ਹੀਫਰ ਆ ਗਈ, ਡਰਾਈ ਆ ਗਈ, ਤੇ ਸ਼ਕਤੀ ਆ ਗਈ, ਸ਼ਕਤੀ ਪਲੱਸ ਪਾਵਰ। ਉਦੋਂ ਬਾਅਦ ਨੰਬਰਾਂ 'ਚ ਚੱਲ ਪੈਂਦੇ ਆ 5000। ਫਿਰ ਇੱਧਰ ਤੁਹਾਨੂੰ ਦਿਖਾ ਦਿੰਦਾ ਮੈਂ, 5000, ਫਿਰ 8000 ਆ ਗਈ, ਤੇ ਫਿਰ ਉਹ ਬਾ ਪਲੱਸ ਆ ਗਈ, 9000 ਆ ਗਈ। ਤੇ ਬਾਕੀ ਇਹ 'ਚ ਬਾਈ ਕਹਿੰਦਾ ਸੀਡੀ ਵਗੈਰਾ ਤੁਹਾਨੂੰ ਸਾਰਾ ਕੁਛ ਕੱਟ ਵੱਢ ਕੇ ਉਹ ਕਰ ਦੇਣਗੇ, ਤੁਹਾਨੂੰ ਦੱਸ ਦੇਣਗੇ। ਕੋਈ ਵੀਰ ਬਾਈ ਸੰਪਰਕ ਕਰ ਲੈਣ ਬਾਈ ਨਾਲ। ਕਈ ਕਿਸੇ ਨੇ ਬਾਈ ਨੇ ਏਜੰਸੀ ਲੈਣੀ ਹੁੰਦੀ ਹੈ ਫੀਡ ਦੀ, ਹੈ ਨਾ, ਤੇ ਜ਼ਰੂਰ ਬਾਈ ਨਾਲ ਸੰਪਰਕ ਕਰਿਓ। ਕੋਈ ਐਂ ਨਹੀਂ ਜੀ ਗੱਲ, ਉਹ ਕਹਿੰਦੇ ਜੇ ਮੰਨ ਕੇ ਫਾਰਮਰ ਵੀਰ ਆਪਣੇ ਕੋਲ ਏਜੰਸੀ ਲੈਣਾ ਚਾਹੁੰਦਾ, ਉਹ ਕਹਿੰਦਾ ਕੇਰਾਂ 5-10 ਗੱਟੇ ਆਪਦੇ ਪਸ਼ੂ ਨੂੰ ਪਾ ਕੇ ਵੇਖ ਲਏ, ਰਿਜ਼ਲਟ ਲੈ ਕੇ ਵੇਖ ਲਏ। ਉਹਨਾਂ ਨੇ ਇਹ ਗੱਲ ਵੀ ਆਪਾਂ ਨੂੰ ਆਖੀ, ਕਹਿੰਦਾ ਰਿਜ਼ਲਟ ਲੈ ਕੇ ਵੇਖ ਲਓ ਤੇ ਫਿਰ ਆਪਣੇ ਨਾਲ ਗੱਲਬਾਤ ਵੀ ਕਰ ਲਓ। ਭਲੇ 5-10 ਗੱਟੇ ਉਹ ਕਹਿੰਦੇ ਅਸੀਂ ਚੱਲ ਲਾ ਵੀ ਦੇਵਾਂਗੇ ਜੇ ਫਾਰਮਰ ਵੀਰ ਉਹ ਕਰਦਾ। ਤੇ ਜੇ ਮੰਨ ਕੇ ਚੱਲੋ ਦੁਕਾਨਦਾਰ ਵੀਰ ਆ, ਕੋਈ ਛੋਟਾ ਦੁਕਾਨਦਾਰ ਆ ਜਾਂ ਕੋਈ ਵੱਡਾ ਦੁਕਾਨਦਾਰ ਵੀਰ ਆ, ਉਹ ਵੀ ਭਲਾ ਦੀ ਮੰਨ ਕੇ ਚੱਲੋ ਉਹ ਕਹਿੰਦੇ 10-20 ਗੱਟੇ ਜਾਂ 30 ਗੱਟੇ, 20-30 ਗੱਟੇ ਕੋਈ ਬਾਹਲੇ ਮਾਇਨੇ ਨਹੀਂ ਰੱਖਦਾ ਹੁੰਦਾ, 20-30 ਗੱਟੇ ਆਪਣੇ ਕੋਲੇ ਸੇਲ ਹੋ ਹੀ ਜਾਂਦੇ ਹੁੰਦੇ ਹੈ ਨਾ। ਉਹਨਾਂ ਨੇ ਮੰਨ ਕੇ ਚੱਲੋ ਏਜੰਸੀ ਦੇਣੀ ਆ ਆਪਾਂ ਨੂੰ। ਤੇ ਆਪਣਾ ਕਈ ਦਿਨਾਂ ਦੇ ਬਾਈ ਸੰਪਰਕ 'ਚ ਸੀਗੇ ਤੇ ਬਾਈ ਨਾਲ ਆਪਣੀ ਗੱਲਬਾਤ ਹੋਈ ਸੀਗੀ ਕੱਲ੍ਹ, ਤੇ ਬਾਈ ਦਾ ਨੰਬਰ ਸਕਰੀਨ 'ਤੇ ਚੱਲਦਾ, ਤੇ ਜ਼ਰੂਰ ਬਾਈ ਨਾਲ ਸੰਪਰਕ ਕਰਿਓ ਜੇ ਕੋਈ ਵੱਡਾ ਵੀਰ ਫਾਰਮਰ ਆ ਜਾਂ ਕੋਈ ਦੁਕਾਨਦਾਰ ਵੀਰ ਆ, ਤੇ ਬਾਈ ਨਾਲ ਜ਼ਰੂਰ ਪਹੁੰਚਦੀ ਕਰੋ ਚੰਗਾ।
ਅਤੇ ਬਾਕੀ ਸ਼ਾਇਦ ਮਤਲਬ ਕਈ ਵੀਰ ਵਰਤਦੇ ਵੀ ਹੋਣਗੇ ਫੀਡ, ਪਤਾ ਵੀ ਹੋਊਗਾ, ਜਾਂ ਕਮੈਂਟਾਂ 'ਚ ਤੁਸੀਂ ਮੈਨੂੰ ਦੱਸ ਵੀ ਸਕਦੇ ਬਾਈ ਕਿਵੇਂ ਆ ਫੀਡ। ਅਤੇ ਇਹ ਤਾਂ ਕੰਪਨੀ ਤਾਂ ਕਹਿੰਦੀ ਹੈ ਚੰਗੀ ਆ, ਬਾਕੀ ਆਪਾਂ ਆਪਦੇ ਕੰਮ ਨੂੰ ਵੀ ਚੰਗਾ ਹੀ ਕਹਿੰਦੇ ਆ ਨਾ। ਬਾਕੀ ਵਰਤੇ ਤੋਂ ਪਤਾ ਲੱਗਦਾ, ਕਾਰਗਲ ਵਗੈਰਾ ਹੁਣ ਆਈ ਜਾਂਦਾ, ਅਸੀਸ ਵੀ ਆ ਰਹੀ ਆ, ਬਾਕੀ ਵਰਤੇ ਤੋਂ ਪਤਾ ਲੱਗਦਾ। ਅਤੇ ਕਈ ਵੀਰ ਮੰਨ ਕੇ ਲਓ ਮੇਰੇ ਏਰੀਏ 'ਚ ਹੈ ਨਹੀਂ ਏਜੰਸੀ ਇਹਦੀ, ਜਾਂ ਭੁੱਚੋ ਏਰੀਏ 'ਚ ਹੈ ਨਹੀਂ ਏਜੰਸੀ ਇਹਦੀ, ਅਤੇ ਜਾਂ ਹੋਰ ਏਰੀਏ 'ਚ ਹੋਣੀਆਂ ਏਜੰਸੀਆਂ, ਉਹ ਵੀ ਦੱਸ ਵੀ ਸਕਦੇ ਜਾਂ ਕਿਵੇਂ ਆ ਇਹਦਾ ਰਿਜ਼ਲਟ, ਕਮੈਂਟ 'ਚ ਦੱਸ ਵੀ ਸਕਦੇ ਰਿਜ਼ਲਟ ਚੰਗੀ ਆ ਜਾਂ ਮਾੜੀ ਆ ਹੈ ਨਾ। ਅਤੇ ਉਹ ਆਪਾਂ ਨੂੰ ਪਤਾ ਲੱਗ ਹੀ ਜਾਣਾ ਕਮੈਂਟਾਂ 'ਤੇ। ਅਤੇ ਧੰਨਵਾਦ ਵੀਰ ਜੀ, thank you. ਮਿਲਦੇ ਕੋਈ ਹੋਰ ਵੀਡੀਓ 'ਤੇ ਆਪਾਂ। ਅਤੇ ਬਾਕੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ, ਕਿਉਂਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਜੇ ਕਿਸੇ ਨੇ ਵੀਡੀਓ ਬਣਾਉਣੀ ਹੁੰਦੀ ਆ, ਉਹ ਆਪਣੇ ਨਾਲ ਸੰਪਰਕ ਕਰ ਲਿਆ ਕਰੋ। ਆਪਣਾ ਮੋਬਾਈਲ ਨੰਬਰ ਹੈਗਾ 8437162244। ਧੰਨਵਾਦ ਜੀ, thank you. ਅਤੇ ਬਾਈ ਨਾਲ ਜ਼ਰੂਰ ਸੰਪਰਕ ਕਰੋ, ਬਾਈ ਦਾ ਮੋਬਾਈਲ ਨੰਬਰ ਸਕਰੀਨ 'ਤੇ ਚੱਲ ਰਿਹਾ।